ਫਿਲੌਰ ’ਚ ਅੱਧੀ ਰਾਤ ਚੋਰਾਂ ਦਾ ਕਹਿਰ, ‘ਫੌਜੀ ਦੀ ਹੱਟੀ’ ਨੂੰ ਬਣਾਇਆ ਨਿਸ਼ਾਨਾ। 15 ਮਿੰਟਾਂ 'ਚ 60 ਹਜ਼ਾਰ ਰੁਪਏ ਦਾ ਸਮਾਨ ਲੈ ਕੇ ਫਰਾਰ। ਹਲਕਾ ਫਿਲੌਰ ਵਿੱਚ ਕੜਾਕੇ ਦੀ ਠੰਡ ਦਾ ਫਾਇਦਾ ਚੁੱਕਦੇ ਹੋਏ ਅਣਪਛਾਤੇ ਚੋਰਾਂ ਵੱਲੋਂ ਅੱਧੀ ਰਾਤ ਇੱਕ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਾਮਲਾ ਫਿਲੌਰ ਇਲਾਕੇ ਦੀ ਮਸ਼ਹੂਰ ਦੁਕਾਨ ‘ਫੌਜੀ ਦੀ ਹੱਟੀ’ ਨਾਲ ਸਬੰਧਿਤ ਹੈ, ਜਿੱਥੇ ਚੋਰਾਂ ਨੇ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਕੀਤੀ। ਜਾਣਕਾਰੀ ਅਨੁਸਾਰ ਤਿੰਨ ਅਣਪਛਾਤੇ ਚੋਰਾਂ ਨੇ ਅੱਧੀ ਰਾਤ ਦੇ ਕਰੀਬ ਦੁਕਾਨ ਦਾ ਸ਼ਟਰ ਤੋੜਿਆ ਅਤੇ ਸਿਰਫ 15 ਮਿੰਟਾਂ ਦੇ ਅੰਦਰ-ਅੰਦਰ ਦੁਕਾਨ ਵਿੱਚੋਂ ਕਰੀਬ 50 ਤੋਂ 60 ਹਜ਼ਾਰ ਰੁਪਏ ਦਾ ਸਮਾਨ ਚੱਕ ਕੇ ਫਰਾਰ ਹੋ ਗਏ। ਚੋਰ ਬੀੜੀਆਂ, ਸਿਗਰਟਾਂ ਸਮੇਤ ਹੋਰ ਕੀਮਤੀ ਵਸਤੂਆਂ ਲੈ ਗਏ। ਦੁਕਾਨ ਮਾਲਿਕ ਨੇ ਦੱਸਿਆ ਕਿ ਚੋਰ ਇੱਕ ਪਲਾਸਟਿਕ ਦੇ ਡੱਬੇ ਵਿੱਚ ਰੱਖੇ ਜ਼ਰੂਰੀ ਕਾਗਜ਼ਾਤ ਅਤੇ ਲਗਭਗ 5000 ਰੁਪਏ ਨਕਦ ਵੀ ਨਾਲ ਲੈ ਗਏ। ਚੋਰੀ ਦੀ ਸੂਚਨਾ ਉਸ ਸਮੇਂ ਮਿਲੀ ਜਦੋਂ ਨਾਲ ਲੱਗਦੇ ਘਰਾਂ ਦੇ ਵਸਨੀਕਾਂ ਨੇ ਸ਼ੱਕੀ ਹਰਕਤਾਂ ਦੇਖ ਕੇ ਦੁਕਾਨ ਮਾਲਿਕ ਨੂੰ ਸੂਚਿਤ ਕੀਤਾ। ਮਾਲਿਕ ਵੱਲੋਂ ਤੁਰੰਤ ਥਾਣਾ ਫਿਲੌਰ ਨੂੰ ਜਾਣਕਾਰੀ ਦਿੱਤੀ ਗਈ। ਸੂਚਨਾ ਮਿਲਦੇ ਹੀ ਫਿਲੌਰ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਵੱਲੋਂ ਆਸ-ਪਾਸ ਦੇ ਇਲਾਕਿਆਂ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾ ਸਕੇ। ਲਗਾਤਾਰ ਵੱਧ ਰਹੀਆਂ ਚੋਰੀਆਂ ਦੀਆਂ ਘਟਨਾਵਾਂ ਕਾਰਨ ਇਲਾਕੇ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਲੋਕਾਂ ਵੱਲੋਂ ਰਾਤ ਸਮੇਂ ਪੁਲਿਸ ਪੈਟਰੋਲਿੰਗ ਵਧਾਉਣ ਦੀ ਮੰਗ ਕੀਤੀ ਜਾ ਰਹੀ ਹੈ। Jot tv news channel ਤੋਂ ਪੱਤਰਕਾਰ।
ਮੇਰਾ ਨਾਂ ਰਿੱਕੀ ਹੈ ਭਾਜੀ। ਆਪਣੀ ਜਿਹੜੀ ਦੁਕਾਨ ਆ ਫੌਜੀ ਜੀ ਦੇ ਨਾਂ, ਅਸ਼ਵਨੀ ਕੁਮਾਰ ਫੌਜੀ ਦੇ ਨਾਂ ਤੇ ਮਸ਼ਹੂਰ ਹੈ ਦੁਕਾਨ ਆਪਣੀ।
ਹਾਂਜੀ।
ਰੇਲਵੇ ਰੋਡ ਤੇ, ਮਤਲਬ ਡਾਕਖਾਨੇ ਦੀ ਬੈਕ ਸਾਈਡ, ਸਰਾਂ ਦੇ ਕੋਲ, ਹਲਕਾ ਫਿਲੌਰ ਆਪਣਾ, ਪੰਡੇਰਾ ਮੁਹੱਲੇ।
ਹਲਕਾ ਫਿਲੌਰ ਦੇ ਵਿੱਚ।
ਰਾਤੀ 2:20 ਤੇ ਬੰਦੇ ਆਏ, ਮੂੰਹ 'ਤੇ ਟੋਪੀਆਂ ਲਈਆਂ, ਮੂੰਹ ਤੇ ਸਿਰ 'ਤੇ ਟੋਪੀਆਂ ਲੈ ਕੇ ਮਫਰਲ ਪਾਏ ਸੀ ਉਹਨਾਂ ਨੇ। 2:20 ਤੇ ਉਹਨਾਂ ਨੇ ਮਤਲਬ ਚੋਰੀ ਕੀਤੀ ਆ ਤੇ ਉਹਨਾਂ ਨੇ ਮੂੰਹ ਮਾ ਢੱਕੇ ਸੀਗੇ, ਸਾਰਾ ਕੁਛ ਅੰਦਰੋਂ ਜਿੱਦਾਂ ਸਮਾਨ ਲੈ ਕੇ ਚੱਕ ਕੇ 50-60 ਹਜ਼ਾਰ ਦੀ ਸਮਾਨ ਦਾ ਆ ਤੇ ਬਾਕੀ 2-4 ਹਜ਼ਾਰ ਰੁਪਏ, 4400 ਰੁਪਇਆ ਨਗਦੀ ਸੀ ਸਾਡੀ, ਤਾਂ ਦੋਧੀਆਂ ਦੇ ਪੈਸੇ ਰੱਖੇ ਹੋਏ ਸੀ, ਉਹ ਸੀਗਾ ਜੀ। ਤੇ ਸਾਡੇ ਜਿਹੜੇ ਡਾਕੂਮੈਂਟ ਆ, ਜ਼ਰੂਰੀ ਕਾਗਜ਼, ਉਹ ਗੱਡੀ ਦੇ ਹੋਰ ਸਾਡੇ ਕਾਗਜ਼ ਉਹ ਘਰ ਦੇ ਸੀਗੇ, ਉਹ ਜ਼ਰੂਰੀ ਸੀਗੇ, ਉਹ ਸਭ ਕੁਝ ਚੱਕ ਕੇ ਲੈ ਗਏ ਉਹ। ਤੇ ਮੂੰਹ ਮਾ ਢੱਕੇ ਸੀਗੇ। ਆਹ ਦੇਖ ਲਓ ਤੁਸੀਂ ਸਾਰੇ ਆਪਣੇ ਦੁਕਾਨ ਦੇ ਵਿੱਚ ਖਾਨੇ ਖਾਲੀ, ਜਿੰਨਾ ਸਮਾਨ ਸੀ ਸਾਰਾ ਚੱਕ ਕੇ ਲੈ ਗਏ ਉਹ। ਤੇ ਪ੍ਰਸ਼ਾਸਨ ਨੂੰ 2:45 ਵਜੇ ਕੰਪਲੇਂਟ ਕੀਤੀ ਸੀ, ਪਰ ਪ੍ਰਸ਼ਾਸਨ ਹਾਲੇ ਤੱਕ ਵੀ ਸਾਡੇ ਕੋਲ ਨਹੀਂ ਪਹੁੰਚਿਆ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ 'ਤੇ ਨੱਥ ਪਾਈ ਜਾਵੇ ਸ਼ਰਾਰਤੀ ਅਨਸਰਾਂ 'ਤੇ ਜਿੰਨੇ ਵੀ ਇਹ ਮੁਹੱਲੇ ਦੇ ਵਿੱਚ ਦੁਕਾਨ ਦੇਖੋ, ਇੱਥੇ ਚੋਰੀ ਕਰ ਗਏ ਤਾਂ ਬਾਕੀ ਤਾਂ ਹੋਰ ਕੋਈ ਸੇਫ ਹੀ ਨਹੀਂ ਰਿਹਾ। ਤਾਂ ਕਰਕੇ ਸਾਨੂੰ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਜਿਹੜੇ ਸਾਡੇ ਡਾਕੂਮੈਂਟ ਸਾਨੂੰ ਉਹ ਦਵਾਏ ਜਾਣ। ਸਾਡੇ ਡਾਕੂਮੈਂਟ ਬਹੁਤ ਜ਼ਰੂਰੀ ਹੈ।
ਕਿੰਨੇ ਬੰਦੇ ਕਿੰਨੇ ਸੀਗੇ?
ਬੰਦੇ ਤਿੰਨ ਜਣੇ ਸੀਗੇ ਜੀ ਉਹ, ਸਾਡੇ ਕੋਲ ਬਕਾਇਦਾ ਵੀਡੀਓ ਵੀ ਹੈ, ਸਾਰਾ ਕੁਛ ਆ। ਮੂੰਹ ਢੱਕੇ ਉਹਨਾਂ ਨੇ, ਮਫਰਲ ਲਏ, ਸਿਰ 'ਤੇ ਟੋਪੀਆਂ ਲਈਆਂ ਵਾ, ਤਿੰਨ ਜਣੇ ਸੀਗੇ। ਉਹਨਾਂ ਨੇ ਸ਼ਟਰ ਦੇ ਜੰਦੇ ਤੋੜ ਕੇ ਅੰਦਰ ਵੜੇ ਆ, ਉਸ ਤੋਂ ਬਾਅਦ ਚੋਰੀ ਕਰਕੇ ਜੋ ਸਮਾਨ ਸੀਗਾ ਚੱਕ ਕੇ ਲੈ ਗਏ ਤੇ ਨਗਦੀ ਸੀਗੀ ਤੇ ਡਾਕੂਮੈਂਟ ਸੀਗੇ, ਸਭ ਕੁਝ ਚੱਕ ਕੇ ਲੈ ਗਏ ਸਾਡੇ।
ਕਿਸੇ ਤੇ ਕੋਈ ਸ਼ੱਕ?
ਸ਼ੱਕ ਭਾਜੀ ਹੁਣ ਇੱਦਾਂ ਦਾ ਕੁਝ ਕਹਿ ਨਹੀਂ ਸਕਦੇ, ਵੀਡੀਓ ਫੋਟੋ ਆਈਆਂ ਆ, ਪਰ ਹੁਣ ਨਕਾਬ ਲਿਓ, ਮੂੰਹ 'ਤੇ ਮਫਰਲ ਵਗੈਰਾ ਲਿਓ, ਇੱਦਾਂ ਪਛਾਣ 'ਚ ਨਹੀਂ ਆ ਰਹੇ। ਹੁਣ ਜਿਹੜੀ ਇਹ ਪੜਤਾਲ ਆ ਜਾਂ ਫੜ ਸਕਦੀ ਪੁਲਿਸ ਹੀ ਕਰ ਸਕਦੀ, ਉਹਨਾਂ ਨੂੰ ਪੁਲਿਸ ਦੇ ਦੱਸ ਸਕਦੀ ਵੀ ਕੌਣ ਆ ਬੰਦੇ, ਕੌਣ ਨਹੀਂ ਆ। ਤੇ ਸਾਨੂੰ ਪੁਲਿਸ ਦੇ ਵਿਸ਼ਵਾਸ।
ਵੀਡੀਓ ਦੇ ਵਿੱਚ ਪੂਰਾ ਪਤਾ ਲੱਗ ਰਿਹਾ ਜੀ ਕੈਮਰੇ
ਵੀਡੀਓ 'ਚ ਸਾਫ਼ ਮਤਲਬ ਦਿਖ ਰਿਹਾ ਆ, ਬੰਦੇ ਆਏ ਆ, ਸ਼ਟਰ ਤੋੜਿਆ ਆ, ਅੰਦਰ ਵੜੇ, ਅੰਦਰਲੇ ਕੈਮਰੇ ਵੀ ਸਾਡੇ ਜਿੱਦਾਂ ਲੱਗੇ ਹੋਏ ਆ, ਖਾਨੇ ਖਾਲੀ ਕਰ ਦਿੱਤੇ ਸਾਰੇ ਉਹਨਾਂ ਨੇ। ਤੇ ਵੀਡੀਓ 'ਚ ਸਾਰਾ ਕੁਝ ਆ ਰਿਹਾ। ਉਹਨਾਂ ਨੇ ਮਫਲਰ ਮੁਫਲਰ ਲਏ ਆ, ਨਾਲ ਸਾਡੇ ਕੈਮਰੇ ਲੱਗੇ ਹੋਏ ਦੁਕਾਨ ਤੇ, ਉਹਦੇ ਵਿੱਚ ਸਾਫ਼ ਦਿਖਦਾ ਪਿਆ। ਬਸ ਉਹਨਾਂ ਨੇ ਸਿਰਾਂ 'ਤੇ ਟੋਪੀਆਂ ਤੇ ਮੂੰਹ 'ਤੇ ਮਫਲਰ ਲਏ ਹੋਏ ਆ ਜੀ।
ਤੇ ਜਿਹੜੇ ਜਿੰਦੇ ਤੋੜੇ ਗਏ ਹੈਗੇ, ਉਹ ਕਿੱਦਾਂ, ਉਹ ਲੈ ਗਏ ਨਾਲ ਜਾਂ ਉੱਥੇ ਛੱਡ ਗਏ?
ਜੰਦੇ ਨਾਲ ਹੀ 'ਚ ਸੁੱਟ ਦਿੱਤੇ ਜੀ, ਤੇ ਸ਼ਟਰ ਉਹਨਾਂ ਨੇ ਸੰਭਲ ਦੇ ਨਾਲ ਜੰਦੇ ਤੋੜੇ ਤੇ ਜੰਦਾ ਸ਼ਟਰ ਖੋਲ੍ਹਣ ਵੀ ਉਹਨਾਂ ਨੂੰ ਕਾਫੀ ਟਾਈਮ ਲੱਗਾ। ਉਸ ਤੋਂ ਬਾਅਦ ਤੋੜ ਕੇ ਅੰਦਰ ਵੜੇ ਆ, ਜੰਦੇ ਤੋੜ ਕੇ ਸ਼ਟਰ ਖੋਲ੍ਹ ਕੇ ਬਾਅਦ 'ਚ ਲਾ ਕੇ ਵੀ ਸ਼ਟਰ ਉਹੀ ਗਏ ਆ। ਤੇ ਸਾਨੂੰ ਫਿਰ ਸਾਡੇ ਪੜੋਸੀ ਭਾਜੀ ਉਹਨਾਂ ਨੇ ਫੋਨ ਕੀਤਾ ਬਾਅਦ 'ਚ, ਜਦੋਂ ਕੁੱਤੇ ਕਾਤੇ ਭੌਂਕਦੇ ਖੜਾਕਾ ਹੋਇਆ ਤਾਂ ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਤੁਹਾਡੀ ਦੁਕਾਨ 'ਤੇ ਚੋਰੀ ਹੋ ਗਈ। ਫਿਰ 2 ਮਿੰਟਾਂ ਬਾਅਦ, 4 ਮਿੰਟਾਂ ਬਾਅਦ ਭਾਜੀ ਆਏ, ਜਾਨੂੰ ਤੋਂ ਉਹ ਨਿਕਲ ਗਏ ਸੀਗੇ।
ਤੇ ਤੁਹਾਨੂੰ ਰਾਤ ਦੇ ਕਿੰਨੇ ਕੁ ਵਜੇ ਪਤਾ ਲੱਗਾ ਇਹਦੇ ਬਾਰੇ?
ਸਾਨੂੰ 2:22 ਮਿੰਟ ਤੇ ਫੋਨ ਆਇਆ ਸੀਗਾ ਜੀ, 2:20 ਤੇ 15 ਤੇ ਉਹ ਚੋਰੀ ਕਰਕੇ ਲੈ ਗਏ 20 22 ਤੇ। ਸਾਨੂੰ ਪ੍ਰਸ਼ਾਸਨ ਤੋਂ ਸਾਨੂੰ ਇਹੀ ਮੰਗ ਹੈ ਕਿ ਇਹਨਾਂ ਨੂੰ ਸ਼ਰਾਰਤੀ ਅਨਸਰਾਂ ਨੂੰ ਜਿਹੜੇ ਆ ਚੋਰੀ ਵਾਲੇ ਕਰਦੇ, ਇਹਨਾਂ ਤੇ ਨੱਥ ਪਾਈ ਜਾਵੇ, ਇਹਨਾਂ ਨੂੰ ਫੜਿਆ ਜਾਵੇ।
ਪ੍ਰਸ਼ਾਸਨ ਤੋਂ ਕੀ ਮੰਗ ਆ?
ਸਾਡੀ ਡਾਕੂਮੈਂਟ ਬਹੁਤ ਜ਼ਰੂਰੀ ਹੈ, ਸਾਨੂੰ ਡਾਕੂਮੈਂਟ ਦਵਾਏ ਜਾਣ। ਬਾਰ-ਬਾਰ ਡਾਕੂਮੈਂਟ ਨਹੀਂ ਬਣਦੇ ਸਾਡੇ, ਦੁਬਾਰਾ ਅਸੀਂ ਬਣਾਏ ਸੀਗੇ ਬਹੁਤ ਮੁਸ਼ਕਲ ਨਾਲ। ਤੇ ਜਿਹੜੇ ਸਾਡੀ ਨਗਦੀ ਸੀ ਉਹ ਵੀ ਚੱਕ ਕੇ ਲੈ ਗਏ 4-5 ਹਜ਼ਾਰ ਰੁਪਈਆ, ਤੇ ਸਾਡਾ ਜਿਹੜਾ 50-60 ਹਜ਼ਾਰ ਦਾ ਸਮਾਨ ਚੱਕ ਕੇ ਲੈ ਗਏ ਜੀ।
ਤੇ ਪੁਲਿਸ ਮੌਕਾ ਦੇਖਣ ਪਹੁੰਚੀ ਹੈ?
ਪੁਲਿਸ ਨਹੀਂ ਆਈ ਜੀ। ਪੁਲਿਸ ਨੂੰ ਆਪਾਂ ਰਾਤ ਦੇ 3, 2:45 ਵਜੇ ਦੇ ਗਏ ਸੀਗੇ, ਉਹਨਾਂ ਨੂੰ ਫੋਨ ਕੀਤਾ ਸੀ ਭਾਜੀ ਉਹਨਾਂ ਨੇ, ਕਹਿੰਦੇ ਅਸੀਂ ਆਉਂਦੇ ਆਉਂਦੇ, ਪਰ ਹਾਲੇ ਤੱਕ ਕੋਈ ਨਹੀਂ ਆਇਆ ਜੀ। ਪੁਲਿਸ ਵਾਲੇ ਆਊਗੇ, ਉਹਨਾਂ ਨੂੰ ਕਹਿੰਦੇ ਸੀ ਵੀਡੀਓ ਲਵਾਂਗੇ, ਪਰ ਸਾਡੀ ਹਾਲੇ ਤੱਕ ਕੋਈ ਨਹੀਂ ਇੱਥੇ ਪਹੁੰਚਿਆ ਪੁਲਿਸ ਵਾਲਾ। ਤੇ 2:45 ਵਜੇ ਕੰਪਲੇਂਟ ਵੀ ਜਾ ਕੇ ਕਰਿਆ ਸੀਗਾ ਰਾਤ ਨੂੰ ਉਸੇ ਵੇਲੇ ਹੀ। ਹਾਂਜੀ।
ਜੇ ਦੇਖਿਆ ਜਾਵੇ ਤਾਂ ਇੱਥੇ ਰਾਤ ਨੂੰ ਚੌਂਕੀਦਾਰ ਵੀ ਹੁੰਦੇ ਹੈਗੇ ਆ।
ਚੌਂਕੀਦਾਰ ਅੱਗੇ ਡੇਲੀ ਹੁੰਦਾ ਜੀ, ਰਾਤ ਉਹ ਕਹਿੰਦਾ ਮੇਰੀ ਠੰਡ ਲੱਗਦੀ ਸੀ, ਮੇਰੀ ਸਿਹਤ ਨਹੀਂ ਠੀਕ। ਉਹਨੂੰ ਜਾ ਕੇ ਅਸੀਂ ਉਠਾਲਿਆ ਵੀ ਇੱਥੇ ਤਾਂ ਕਰਕੇ ਆ ਇੱਦਾਂ ਦਾ ਕਰਕੇ ਚੋਰੀ ਹੋ ਗਈ ਸਾਡੇ। ਉਹ ਕਹਿੰਦਾ ਮੇਰੀ ਸਿਹਤ ਨਹੀਂ ਠੀਕ ਸੀਗੀ ਆ ਤੇ ਮੈਂ ਸੁੱਤਾ ਪਿਆ ਸੀ। ਉਹਨੂੰ ਜਾ ਕੇ ਅਸੀਂ ਉਠਾਲਿਆ। ਚੌਂਕੀਦਾਰ ਹੁੰਦਾ ਅੱਗੇ ਡੰਡਾ ਮਾਰਦਾ, ਸੀਟੀ ਖੜਕਾਉਂਦਾ, ਤਾਂ ਉਹਦੇ ਨਾਲ ਬਹੁਤ ਸਾਡਾ ਬਚਾਅ ਹੋ ਜਾਣਾ ਸੀ। ਰਾਤ ਚੌਂਕੀਦਾਰ ਵੀ ਇਹੀ ਗੱਲ ਕਹਿ ਰਿਹਾ, ਮੇਰੀ ਸਿਹਤ ਨਹੀਂ ਠੀਕ ਸੀਗੀ। ਉਹਨੂੰ ਚੱਕ ਕੇ ਅਸੀਂ ਉਠਾਲ ਕੇ ਲੈ ਕੇ ਆਏ। ਹਾਂਜੀ।
ਇੱਦਾਂ ਜੀ, ਸਾਡੇ ਕੋਲ ਨਾ ਲੇਟ ਨਾਈਟ ਇਨਫੋਰਮੇਸ਼ਨ ਆਈ ਸੀ, 2:30-3 ਵਜੇ ਦੀ ਗੱਲ ਹੈ। ਇੱਕ ਇੱਥੇ ਸ਼ਾਪ ਹੈਗੀ ਹੈ, ਕਰਿਆਨਾ ਵੀ, ਬੀੜੀ ਸਿਗਰਟਾਂ ਇੱਦਾਂ ਦੀ ਚੀਜ਼ਾਂ ਹੈ ਉਹਦੇ ਕੋਲ। ਉਹਦੇ ਚੋਰੀ ਹੋਈ ਹੈ। ਚੋਰੀ ਉਹਦੇ ਇੱਕ ਤੇ ਬੀੜੀ ਸਿਗਰਟਾਂ ਦੇ ਪੈਕੇਟ ਪੁਕਟ ਚੋਰੀ ਹੋਏ ਹੈ, ਉਸ ਤੋਂ ਇਲਾਵਾ ਉਹਦੇ ਨਾ ਡਾਕੂਮੈਂਟ ਕੁਝ ਦਰਾਜ ਦੇ ਵਿੱਚੋਂ ਕੱਢੇ ਆ। ਕੋਈ ਮੇਜਰ ਨਹੀਂ ਹੋਏ, ਪਰ ਇੱਦਾਂ ਦੀ ਚੀਜ਼ਾਂ ਚੋਰੀ ਹੋਈਆਂ, ਡਾਕੂਮੈਂਟੇਸ਼ਨ ਚੋਰੀ ਹੋਈ ਹੈ। ਤੇ ਉਹਦੇ ਵਿੱਚ ਉਹਨੇ ਰਾਤ ਨੂੰ ਸਾਨੂੰ ਤੜਕੇ ਸਵੇਰੇ early in the morning information ਆਈ ਸੀ। ਤੇ ਉਹਦੇ ਵਿੱਚ ਅਸੀਂ ਚਲੋ ਅੱਜ ਸਾਡੇ ਇੱਕ ਸਰਚ ਐਂਡ ਕਾਰਡਨ ਆਪਰੇਸ਼ਨ ਵੀ ਸੀਗਾ, ਗੰਨਾ ਪਿੰਡ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ, ਉੱਥੇ ਕੀਤਾ ਗਿਆ ਆਪਰੇਸ਼ਨ ਕੀਤਾ ਗਿਆ ਸੀ ਨਸ਼ੇ ਵਾਲਿਆਂ ਦੇ ਖਿਲਾਫ, ਜਿਹਦੇ ਵਿੱਚ ਵੀ ਸਾਡੇ ਦੋ ਕੇਸ ਰਜਿਸਟਰ ਹੋ ਰਹੇ ਆ। ਤੇ ਉਹਦੇ ਵਿੱਚ ਵੀ ਰਾਉਂਡ ਅਪ ਹੋਏ ਆ, ਪੰਜ ਚਾਰ ਬੰਦੇ ਰਾਉਂਡ ਅਪ ਹੋਏ ਆ, ਦੋ ਵਹੀਕਲ ਵੀ ਉਹ ਕੀਤੇ। ਉਹਦੇ ਦੌਰਾਨ ਹੀ ਸਾਨੂੰ ਇਹ ਚੀਜ਼ ਪਤਾ ਲੱਗੀ ਸੀ। ਉੱਥੇ ਵੀ ਇੱਕ ਟੀਮ ਭੇਜੀ ਗਈ ਹੈ। ਉਹ ਜੋ ਚੋਰੀ ਹੋਈ ਹੈ, ਉਹਦੇ ਵਿੱਚ ਵੀ ਸਾਡੇ ਕੋਲ ਇੱਕ ਫੁਟੇਜ ਆ ਗਈ ਹੈ। ਫੁਟੇਜ ਦੇ ਥਰੂ ਪਤਾ ਲੱਗਾ ਕਿ ਹੁਣ ਅਸੀਂ ਫੁਟੇਜ ਖੰਗਾਲੀ ਤੇ ਉਹ ਤੋਂ ਪਤਾ ਲੱਗਾ ਕਿ ਤਿੰਨ ਨੌਜਵਾਨ ਸੀਗੇ ਜਿਨ੍ਹਾਂ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੁਕਾਨ ਦਾ ਸ਼ਟਰ ਪੱਟਿਆ ਉਹਨਾਂ ਨੇ ਤੇ ਫਿਰ ਚੋਰੀ ਕੀਤੀ ਹੈ। ਤੇ ਉਹਦੇ ਵਿੱਚ ਇੱਕ ਅੱਗੇ ਹੋਰ ਦੇਖਦੇ ਹੋਏ ਇੱਕ ਸਕੂਟੀ ਵੀ ਅੱਗੇ ਪਤਾ ਲੱਗਾ ਕਿ ਸਕੂਟੀ ਹੈਗੀ ਹੈ, ਉਹਨੂੰ ਵੀ ਅਸੀਂ ਦੇਖਿਆ, ਲੇਕਿਨ ਹਜੇ ਉਹਦਾ ਨੰਬਰ ਵਗੈਰਾ ਟਰੇਸ ਕਰ ਰਹੇ ਤੇ ਬੰਦੇ ਫੁਟੇਜ ਤੇ ਆ ਗਏ, ਪਰ ਉਹਨਾਂ ਦੇ ਮੂੰਹ ਬੰਨੇ ਹੋਏ ਆ। ਤੇ ਅੱਗੇ ਤੋਂ ਅੱਗੇ ਜੋ ਹੁਣ ਫੁਟੇਜ ਨੂੰ ਚੈੱਕ ਕਰ ਰਹੇ ਹਾਂ ਅਸੀਂ, ਸੀਸੀਟੀਵੀ ਫੁਟੇਜ ਨੂੰ, ਤੇ ਅੱਗੇ ਤੋਂ ਅੱਗੇ ਕਿੱਥੋਂ ਦੀ ਆਏ ਸੀ, ਲੋਕਲ ਸੀਗੇ ਜਾਂ ਬਾਹਰੋਂ ਆ ਕੇ ਇਹਨਾਂ ਨੇ ਚੋਰੀ ਕੀਤੀ ਹੈ।